ਹਾਂਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਜਿਹੜੀ ਆ, ਇਹਦੇ ਵਿੱਚ ਇੱਕ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਮੱਝ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਬਿਲਕੁਲ ਪੱਟੀ ਨਾਲ ਲੱਗਦਾ ਦੋਸਤੋ ਤੇ ਨਾਲ ਲੱਗਦੇ ਪਿੰਡ ਬਰਵਾਲਾ, ਚੀਮਾ, ਦੁੱਬਲੀ, ਸੈਦੋਂ, ਵੱਡੇ ਸਭਰਾ, ਬਿਲਕੁਲ ਜਿਹੜਾ ਮਾਝਾ ਏਰੀਆ ਦੋਸਤੋ। ਤੇ ਵੀਰ ਹਰਵੇਲ ਸਿੰਘ ਬਹੁਤ ਵਧੀਆ ਚੰਗੀਆਂ ਖੂਬਸੂਰਤ ਚੰਗੀਆਂ ਸ਼ੌਕੀਨ ਜਿਹੜੀਆਂ ਨੀਲੀ ਰਾਵੀ ਦੀਆਂ ਮੱਝਾਂ ਅਕਸਰ ਲੈ ਕੇ ਆਉਂਦੇ ਰਹਿੰਦੇ ਨੇ। ਤੇ ਵੀਰ ਹਰਵੇਲ ਸਿੰਘ ਦੇ ਕੋਲ ਅੱਜ ਜਿਹੜੀ ਨੀਲੀ ਰਾਵੀ ਦੇ ਵਿੱਚ ਮੱਝ ਆਈ ਆ, ਇਨਫੋਰਮੇਸ਼ਨ ਜਿਹੜੀ ਸਾਰੀ ਆਪਾਂ ਵੀਰ ਹਰਵੇਲ ਦੇ ਕੋਲੋਂ ਜਾਣ ਲਵਾਂਗੇ, ਇਸ ਮੱਝ ਦੀ ਕੀ ਡਿਟੇਲ ਹੈਗੀ ਆ। ਸੋ ਕਾਫੀ ਜ਼ਿਆਦਾ ਖੂਬਸੂਰਤ ਆ ਦੋਸਤੋ, ਜਿਹੜੇ ਵੀਰ ਸ਼ੌਕੀਨ ਨੇ ਨੀਲੀ ਰਾਵੀ ਖਰੀਦਣ ਦੇ, ਉਹ ਇਹ ਮੱਝ ਜ਼ਰੂਰ ਖਰੀਦ ਸਕਦੇ ਨੇ। ਤੇ ਚੱਲਦੇ ਹਾਂ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਬਹੁਤ ਵਧੀਆ ਵੀਰ ਹਰਵੇਲ, ਹੋਰ ਸੁਣਾਓ ਠੀਕ ਠਾਕ ਤੁਸੀਂ?
ਬਸ ਚੜ੍ਹਦੀ ਕਲਾ ਵੀਰੇ, ਐਨ ਕਿਰਪਾ ਬਾਬੇ ਦੀ ਵਾਹਿਗੁਰੂ।
ਹੋਰ ਜੀ ਮਾਲ ਪਸ਼ੂ ਸਾਰਾ ਠੀਕ ਠਾਕ ਹੈ ਜੀ? ਠੀਕ ਆ। ਤੇ ਵੀਰ ਹਰਵੇਲ, ਅੱਜ ਆਪਣੇ ਕੋਲ ਇਹ ਨੀਲੀ ਰਾਵੀ ਦੇ ਵਿੱਚ ਮੱਝ ਹੈਗੀ ਨਾ ਜੀ?
ਬਹੁਤ ਸੋਹਣੀ ਮੱਝ ਆ ਜੀ, ਬਿਲਕੁਲ ਮਣਕਣੀ ਅੱਖ, ਬਰੀਡ ਵਾਈਜ਼ ਵੇਖੀਏ ਤਾਂ ਬਹੁਤ ਹੀ ਸੋਹਣੀ।
ਜੀ ਜੀ, ਖੂਬਸੂਰਤ ਆ।
ਹਾਂਜੀ ਬਿਲਕੁਲ,
ਸੋ ਦੋਸਤੋ, ਤੁਸੀਂ ਇੱਕ ਵਾਰੀ ਜਿਹੜਾ ਸਟਰਕਚਰ ਆ, ਪਹਿਲਾਂ ਮੈਂ ਤੁਹਾਨੂੰ ਜ਼ਰੂਰ ਸਾਰੇ ਬੰਨਿਓ ਵਿਖਾ ਦੇਣਾ, ਉਸ ਤੋਂ ਬਾਅਦ ਜਿਹੜੀ ਬਾਤਚੀਤ ਆਪਾਂ ਵੀਰ ਦੇ ਨਾਲ ਜਾਰੀ ਰੱਖਾਂਗੇ। ਪਹਿਲਾਂ ਦੋਸਤੋ ਤੁਸੀਂ ਸਿੰਗ ਦੀ ਬਣਤਰ ਵੇਖ ਸਕਦੇ ਹੋ, ਬਹੁਤ ਵਧੀਆ ਖੂਬਸੂਰਤ ਸਿੰਗ ਹੈਗਾ ਤੇ ਮਨਕਣੀ ਅੱਖ ਆ ਦੋਸਤੋ, ਬਿਲਕੁਲ ਬਿੱਲੀ ਅੱਖ ਆ ਤੇ ਲਾਲੀ ਅੱਖਾਂ ਦੇ ਵਿੱਚ ਦੋਸਤੋ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ।
ਸਿੰਗ ਵੀ ਬਹੁਤ ਸੋਹਣਾ ਲੱਗਾ, ਮਣਕਣੀ ਅੱਖ।
ਬਿਲਕੁਲ ਮਨਕਣੀ ਅੱਖ ਆ ਦੋਸਤੋ, ਦੋਵੇਂ ਅੱਖਾਂ ਜਿਹੜੀਆਂ ਤੁਸੀਂ ਵੇਖੋਗੇ, ਜੇ ਬਰੀਡ ਵਾਈਜ਼ ਆਪਾਂ ਵੇਖੀਏ ਤੇ ਬਹੁਤ ਚੰਗੇ ਪਿੱਛੋਂ ਦੋਸਤੋ ਖਾਨਦਾਨ ਦੇ ਵਿੱਚੋਂ ਇਹ ਮੱਝ ਆਈ ਹੈਗੀ ਹੈ ਵੀਰ ਦੇ ਕੋਲ। ਤੇ ਹਰਵੇਲ ਵੀਰੇ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਆ?
ਇਹ ਸੂਈ ਆ ਦੂਜੀ ਵਾਰ ਜੀ।
ਸੂਈ ਹੈ ਜੀ, ਠੀਕ ਆ।
ਹਾਂਜੀ, ਤਾਂ ਪਿੱਛੇ ਮੇਲ ਕਾਫ ਆ, 5 ਦਿਨ ਹੋ ਗਏ ਸੂਈ ਨੂੰ।
ਤੇ ਮਗਰ ਵੀਰੇ ਬੱਚਾ ਕੀ ਆ ਗਿਆ? ਠੀਕ ਹੈ ਜੀ,
ਤਾਂ ਇਸ ਟਾਈਮ 10 ਤੋਂ ਪਲੱਸ ਦੁੱਧ ਜਿਹੜਾ ਇਹਦੇ ਥੱਲੇ ਰੈਡੀ ਆ, ਬੌਲਾ ਚੰਦੂ ਆਪਾਂ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਦੂਜਾ ਸੂਆ ਦੱਸਿਆ ਨਾ ਜੀ?
ਦੂਜਾ ਸੂਆ ਜੀ,
ਦੂਜਾ ਸੂਆ ਦੋਸਤੋ ਇਹ ਜਿਹੜੀ ਮੱਝ ਵੀਰ ਕੋਲੇ ਸੂਈ ਆ ਤੇ ਸੈਕਿੰਡ ਲੈਕਟੇਸ਼ਨ ਆ, ਸੈਕਿੰਡ ਟਾਈਮਰ ਆ।
ਸੈਕਿੰਡ ਲੈਕਟੇਸ਼ਨ
ਤੇ ਮਗਰ ਜਿਹੜਾ ਮੇਲ ਕਾਫ ਆ, ਉਹ ਵੀ ਤੁਸੀਂ ਜ਼ਰੂਰ ਜਿਹੜੀ ਨਿਗਾਹ ਮਾਰ ਸਕਦੇ ਹੋ।
ਬਾਕੀ ਅੱਖ ਬੱਚੇ ਦੀ ਵੀ ਨੀਲੀ ਆ, ਬਹੁਤ ਹੀ ਵਧੀਆ।
ਮੇਲ ਕਾਫ ਅੱਜ 5 ਦਿਨ ਹੋ ਗਏ ਦੋਸਤੋ ਸੂਈ ਨੂੰ। ਹਾਂਜੀ, ਤੇ
ਹਾਂ, ਤੇ ਬਾਕੀ ਕਿਤੇ ਨਾ ਕਿਤੇ ਜਿਵੇਂ ਮੋਹਰਾ ਦਾ ਸੀਮਨ ਕੋਈ ਰਖਵਾ ਦਿੰਦੇ ਆ।
ਹਾਂਜੀ ਹਾਂਜੀ,
ਹਾਂ, ਬਾਕੀ ਚੰਗਾ ਪਲਿਆ ਹੋਇਆ ਕੱਟਾ ਜੀ,
ਬਿਲਕੁਲ ਬਿਲਕੁਲ। ਆਹ ਮੇਲ ਕਾਫ ਆ ਦੋਸਤੋ, ਵੇਖੋ ਅੱਖ ਇਹਦੀ ਵੀ ਬਿੱਲੀ ਅੱਖ ਆ ਤੇ ਪਿੱਛੋਂ ਪੂਛ ਵਾਈਟ ਆ। ਬਾਕੀ ਕਰੈਕਟਰ ਜਿਹੜੇ ਥੋੜ੍ਹੇ ਬਾਤੇ ਆ, ਉਹ ਜਿੰਨੇ ਵੀ ਆ, ਉਹ ਮਦਰ ਦੇ ਉੱਪਰ ਜ਼ਰੂਰ ਲੈ ਕੇ ਗਿਆ। ਉਹ ਦੋਸਤੋ ਕਿਤੇ ਨਾ ਕਿਤੇ ਅਸੀਂ ਗੱਲ ਅਕਸਰ ਕਰਦੇ ਰਹਿੰਦੇ ਆ ਵੀ ਜੇਕਰ ਤੁਸੀਂ ਇਹ ਜਿਹੜੇ ਇਨਸੀਮੀਨੇਸ਼ਨ ਆ, AI ਹੈਗੀ ਆ, ਇਹ ਨੀਲੀ ਤੋਂ ਨੀਲੀ ਨੂੰ ਕਰਵਾਓਗੇ ਤੇ ਮੋਹਰਾਂ ਨੂੰ ਮੋਹਰਾਂ ਦੀ ਕਰਵਾਓਗੇ ਤੇ ਦੋਸਤੋ ਜਿਹੜੀ ਇਹ ਮੱਝ ਆ ਅੱਗੇ ਬੱਚੀ ਆ ਕਾਫੀ ਵਧੀਆ ਪਾਵੇਗੀ।
ਹੁਣ ਜਿਸ ਤਰ੍ਹਾਂ ਸੰਧੂ ਸਾਹਿਬ, ਇਹ ਮੱਝ ਆ, ਜੇ ਨੀਲੀ ਦਾ ਸੀਮਨ ਰਖਵਾਇਆ ਨਾ ਤਾਂ ਇੱਕ ਟੌਪ ਦਾ ਬੱਚਾ ਪੈਦਾ ਹੋਣਾ ਸੀਗਾ ਮਤਲਬ ਕੁਆਲਿਟੀ ਵਾਲੀ, ਹਾਂ, ਕੁਛ ਵੀ ਹੁੰਦਾ, ਕੁਆਲਿਟੀ ਹੋਣੀ ਸੀ।
ਹਾਂਜੀ, ਚਾਹੇ ਮੇਲ ਚਾਹੇ ਫੀਮੇਲ ਹੁੰਦੀ ਤੇ ਬਿਲਕੁਲ। ਤੇ ਹਰਵੇਲ ਵੀਰੇ ਚੁਆਈ ਬਾਰੇ ਵੀ ਜ਼ਰੂਰ ਇਹਦੀ।
ਚੁਆਈ ਸੰਧੂ ਸਾਹਿਬ ਜੀ ਇਹਦੀ ਇੱਕ ਨੰਬਰ ਆ, ਭਾਵੇਂ ਮਤਲਬ ਗਰੰਟੀ ਲੈ ਲੈ, ਕੋਈ ਧਾਰ ਵੀ ਨਾ ਮਾਰੇ ਤਾਂ।
ਜੀ।
ਬਾਕੀ ਆਪਾਂ ਲਾਈਵ ਚੁਆਈ ਇਹਦੀ ਹੁਣ ਕਰਵਾਵਾਂਗੇ।
ਹੁਣ ਕਰਵਾਉਣੀ ਹੈ ਜੀ? ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਮਿਲਕਿੰਗ ਜਿਹੜੀ ਇੱਕ ਟਾਈਮ ਦੀ ਸਵੇਰ ਦੇ ਟਾਈਮ ਦੀ, ਅੱਜ 30 ਮਾਰਚ ਨੂੰ ਦੋਸਤੋ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਤੁਸੀਂ ਤਰੀਕ ਵੀ ਜ਼ਰੂਰ ਨੋਟ ਕਰ ਲਿਆ ਕਰੋ, ਤਰੀਕ ਤੋਂ ਤਰੀਕ ਦੱਸ ਕੇ ਦੋਸਤੋ ਤੁਸੀਂ ਜ਼ਿਕਰ ਕਰਦਿਆ ਕਰੋ ਵੀ ਇਸ ਤਰੀਕ ਵਾਲੀ ਜਿਹੜੀ ਅਸੀਂ ਮੱਝ ਦੇਖੀ ਆ। ਤੇ ਚੁਆਈ ਵੀ ਆਪਾਂ ਇਹਦੀ ਜ਼ਰੂਰ ਕਰਾਵਾਂਗੇ, ਕਿੰਨੀ ਕੁ ਸਾਫ਼ ਚੁਆਈ ਦੀ ਹੈਗੀ ਆ ਉਹ ਤੁਹਾਡੇ ਸਾਹਮਣੇ ਦੋਸਤੋ ਵੀਡੀਓ ਦੇ ਵਿੱਚ ਰਿਕਾਰਡਿੰਗ ਹੋ ਹੀ ਜਾਣੀ ਹੈ। ਤੇ ਹਰਵੇਲ ਵੀਰੇ ਇਹਨੂੰ ਖੋਲ ਕੇ ਤੋਰ ਵੀ ਲਈਏ ਜੀ। ਅਡਰ ਦੀ ਕੁਆਲਿਟੀ ਆ ਦੋਸਤੋ ਮੈਂ ਤੁਹਾਨੂੰ ਬਿਲਕੁਲ ਵਿਖਾ ਦੂੰਗਾ। ਪੈਰ ਚਾਰੇ ਧੋਤੇ ਆ, ਅਗਲੇ ਪੈਰਾਂ ਤੇ ਜਵਾਬ ਹੈਗਾ, ਮਗਰਲੇ ਪੈਰ ਤੁਹਾਨੂੰ ਬਿਲਕੁਲ ਦਿਸ ਰਹੇ ਨੇ। ਹਾਂਜੀ, ਅਡਰ ਦੀ ਕੁਆਲਿਟੀ ਵੇਖੋ ਦੋਸਤੋ, ਮੁੱਠੀ ਵਾਲਾ ਥਣ ਆ ਦੋਸਤੋ ਵੇਖੋ, ਬਹੁਤ ਵਧੀਆ ਚੰਗੀ ਕੁਆਲਿਟੀ ਅਡਰ ਦੀ। ਸੈਕੰਡ ਟਾਈਮਰ ਆ ਦੋਸਤੋ, ਤਕਰੀਬਨ 10 ਲੀਟਰ ਜਿਹੜਾ ਬੌਲਾ ਮੰਨ ਲਓ ਚਾਹੇ ਦੁੱਧ ਮੰਨ ਲਓ, ਅੱਜ 5 ਦਿਨ ਦੀ ਸੂਈ ਆ। ਤੇ
ਲਓ ਜੀ, ਗੱਦਿਆਂ ਦੇ ਕਵਰ ਲਓ ਜੀ, ਛਾਂਟ ਲਓ ਜੀ, ਬੈੱਡ ਦੀਆਂ ਚਾਦਰਾਂ।
ਆਹ ਵੇਖੋ ਦੋਸਤੋ, ਹੌਲੀ ਤੋਰੀਏ ਪਰ ਥੋੜ੍ਹਾ ਬਸ ਦੇਖਿਓ ਵੀ। ਆਹ ਕਿਸਾਨ ਵੀਰੋ ਜ਼ਰੂਰ ਚੈੱਕ ਕਰ ਸਕਦੇ ਹੋ ਤੁਸੀਂ।
ਮੈਂ ਨੀਲੀ ਆ
ਚਾਰੇ ਥਣਾਂ ਦੀ ਕੁਆਲਿਟੀ ਵਧੀਆ ਹੈਗੀ, ਮੁੱਠੀ ਵਾਲਾ ਥਣ ਆ ਬਰਾਬਰ। ਆਹ ਵੇਖੋ ਜੀ, ਠੀਕ ਹੈ ਜੀ,
ਬਾਕੀ ਜਿਸ ਤਰ੍ਹਾਂ ਨੀਲੀ ਦੇ ਵਿੱਚ ਮਧਰੀ ਬੋਡੀ ਦੀ ਹੁੰਦੀ ਆ। ਬਿਲਕੁਲ
ਬਿਲਕੁਲ ਬਿਲਕੁਲ। ਤੇ ਜਿਹੜੀ ਮੀਡੀਅਮ ਹਾਈਟ ਆ ਦੋਸਤੋ, ਹਾਈਟ ਵੱਲੋਂ ਵੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ, ਦੂਰੋਂ ਨੇੜਿਓਂ ਚੱਲ ਕੇ ਆਉਣਾ। ਬਾਕੀ ਚੁਆਈ ਤਸੱਲੀ ਤੁਸੀਂ ਆਪਣੀ ਵੀ ਜ਼ਰੂਰ ਕਰਿਓ ਮੌਕੇ 'ਤੇ ਪਹੁੰਚ ਕੇ, ਘਰੇ ਪਹੁੰਚ ਕੇ, ਇੱਕ ਚਾਹੇ ਦੋ ਡੰਗ ਦੀ।
ਬਿਲਕੁਲ ਜੀ, ਦੋ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਬਾਕੀ ਹਾਂਜੀ, ਬਾਕੀ ਤੁਸੀਂ ਦੋਸਤੋ ਜਦੋਂ ਹਰਵੇਲ ਵੀਰ ਕਿਸੇ ਵੀ ਚੀਜ਼ ਦੀ ਚੁਆਈ ਕਰਾਉਂਦੇ ਨੇ, ਉਹ ਅਕਸਰ ਦੋਸਤੋ ਕਰਕੇ ਵੀ ਆਏ ਹੁੰਦੇ ਆ, ਬਟ ਜਿਹੜਾ ਕਰਾਉਣ ਦਾ ਮਕਸਦ ਇਹੋ ਹੁੰਦਾ ਵੀ ਤੁਸੀਂ ਆਨਲਾਈਨ ਵੀ ਬਿਲਕੁਲ ਪੇਮੈਂਟ ਜਿਹੜੀ ਪੇ ਕਰਕੇ ਤੁਸੀਂ ਆਨਲਾਈਨ ਵੀ ਚੀਜ਼ ਮੰਗਾ ਸਕਦੇ ਹੋ, ਉਹਦੇ ਵਿੱਚ ਚੁਆਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਾਲਟ ਜਾਂ ਕੋਈ ਪ੍ਰੋਬਲਮ ਨਹੀਂ ਹੁੰਦੀਗੀ। ਤੇ
ਬਾਕੀ ਸੰਧੂ ਸਾਹਿਬ, ਜਿਹੜਾ ਦੁੱਧ ਆ, ਭਾਵੇਂ ਮੈਂ ਅੱਗੇ ਵੀ ਗੱਲ ਕਰਦਾ ਵਾਰ-ਵਾਰ, ਭਾਵੇਂ 20 ਲੀਟਰ ਵਾਲੀ ਲੈ ਆਓ ਤਾਂ ਸੇਵਾ ਨਾਲ ਹੀ ਦੁੱਧ ਹੋਣਾ ਵਾ। ਜੇ ਆਪਾਂ ਘਰੇ ਜਾ ਕੇ ਸੇਵਾ ਕਰਾਂਗੇ ਤਾਂ ਪਤਾ ਨਹੀਂ ਪਸ਼ੂ ਕਿੱਥੇ ਦਾ ਕਿੱਥੇ ਚਲੇ ਜਾਂਦਾ ਦੁੱਧ ਦੇ।
ਬਿਲਕੁਲ। ਸੋ ਦੋਸਤੋ ਜੈਨੂਅਨ ਜੇ ਨਾਰਮਲੀ ਦੇਖੀਏ ਤੇ 12 ਪਲੱਸ ਨਾਰਮਲੀ ਇਹ ਚੱਲਣ ਵਾਲੀ ਮੱਝ ਹੈਗੀ, 12 ਪਲੱਸ ਘੱਟ ਤੋਂ ਘੱਟ।
ਸੰਧੂ ਸਾਹਿਬ ਜੀ, ਬਾਕੀ ਪਿਛਲੀ ਵਾਰ ਇਹਦਾ ਫਸਟ ਟਾਈਮ ਇਹਦਾ 13 ਲੀਟਰ ਸੀਗਾ, ਤਾਂ ਉਮੀਦ ਹੈ ਕਿ 15 ਵੀ ਇਹ ਦਊ।
ਜੀ ਜੀ, ਹਾਂ ਕਰ ਸਕਦੀ ਜੀ, ਪਲੱਸ ਵੀ ਚੱਲਣ ਦੀ ਉਮੀਦ ਆ ਵੀ ਜਿੰਨੀ ਮਰਜ਼ੀ ਅੱਗੇ ਸੇਵਾ ਤੇ ਕੋਈ ਦੁੱਧ ਲੈ ਸਕਦਾ।
ਹਾਂਜੀ ਬਿਲਕੁਲ।
ਬਰੀਡ ਹੈ ਜੀ।
ਤੇ ਬਰੀਡ ਹੈਗੀ ਆ। ਤੇ ਬਾਕੀ ਹਰਵੇਲ ਵੀਰੇ, ਕੀ ਡਿਮਾਂਡ ਕੀ ਕਰਤੀ ਇਹਦੀ?
ਹਾਂ ਸੰਧੂ ਸਾਹਿਬ ਜੀ, 85,000 ਰੁਪਏ ਦੀ ਡਿਮਾਂਡ ਕਰਦੇ ਆ, ਵਿੱਚੋਂ ਜੈਨੂਅਲ ਜੇ ਆਪਾਂ ਥੋੜਾ ਬਹੁਤ ਮਾਨਦਾਨ ਕਰਾਂਗੇ ਘਰ ਆਂਦਾ ਘਰ ਭਰਾ ਦਾ,
ਠੀਕ ਹੈ ਜੀ, 85,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ ਤੇ 85,000 ਦੇ ਵਿੱਚੋਂ ਜਿਹੜਾ ਬਿਲਕੁਲ ਬਣਦਾ ਮਾਨਤਾਨ ਘਰੇ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਜੇਕਰ ਤੁਸੀਂ ਫੋਨ 'ਤੇ ਵੀ ਮੰਗਾਉਂਦੇ ਹੋ, ਉਹਦੇ ਵਿੱਚ ਵੀ ਦੋਸਤੋ ਜੋ ਵੀ ਬਣਦਾ ਮਾਨਤਾਨ ਬਰਾਬਰ ਦਾ ਹੋਵੇਗਾ। ਜੇਕਰ ਘਰੇ ਪਹੁੰਚਦੇ ਹੋ, ਮਾਨਤਾਨ ਹੋ ਜਾਏਗਾ, ਜਿੰਨਾ ਵੀ ਆ ਵੀਰ ਕਰ ਸਕਦਾ ਹੋਇਆ ਜ਼ਰੂਰ ਕਰੇਗਾ। ਤੇ ਹਰਵੇਲ ਵੀਰੇ ਕਰੀਏ?
ਜਿੰਨੀ ਵੀ ਗੁੰਜਾਇਸ਼ ਨਿਕਲੀ ਕਰਾਂਗੇ ਜੀ।
ਹਾਂਜੀ, ਤੇ ਚਵਾਈ ਆਪਾਂ ਕਰ ਲਈਏ ਸਟਾਰਟ ਜੀ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਓਕੇ ਜੀ, ਇਹ ਲਓ ਜੀ,
ਫਿਰ ਉੱਠਦਾ ਇੱਧਰ ਕਰਨਾ ਛੱਡ ਦੇ ਮਾੜੀ।
ਆ ਲਓ ਦੋਸਤੋ, ਚਵਾਈ ਆਪਾਂ ਸ਼ੁਰੂ ਕਰ ਦੇਣੀ ਆ। ਮੇਲ ਕਾਫ ਆ ਜਿਹੜਾ ਦੋਸਤੋ ਛੱਡ ਦਿੱਤਾ ਥੱਲੇ ਵੀਰ ਨੇ। ਤੇ ਚਵਾਈ ਕਰਾਉਣ ਦਾ ਦੋਸਤੋ ਜਿਹੜਾ ਇੱਕੋ ਇੱਕ ਇੰਨਾ ਕੁ ਮਤਲਬ ਹੁੰਦਾ ਹੈ ਵੀ ਤੁਸੀਂ ਆਪ ਵੀ ਜ਼ਰੂਰ ਕਰਿਓ ਆਣ ਕੇ, ਪਰ ਜਿਹੜੇ ਵੀਰ ਘਰੇ ਬੈਠੇ ਚਾਹੁੰਦੇ ਆ ਵੀ ਦੂਰ ਦਰਾਡਾ ਘਰੇ ਬੈਠੇ ਵੀ ਚਲੋ ਚੀਜ਼ ਮੰਗਵਾ ਲੈਂਦੇ ਆ, ਉੱਥੇ ਕਿਤੇ ਨਾ ਕਿਤੇ ਦੋਸਤੋ ਜਿਹੜਾ ਬਿਲਕੁਲ ਟਰਾਂਸਪੇਰੈਂਸੀ, ਬਿਲਕੁਲ ਪਾਰਦਰਸ਼ੀ ਢੰਗ ਨਾਲ ਜਿਹੜੀ ਦੋਸਤੋ ਇੱਕ ਟਾਈਮ ਦੀ ਚਵਾਈ ਕਰਵਾ ਦਈਦੀ ਆ। ਬਾਕੀ ਤੁਸੀਂ ਦੋ ਟਾਈਮ ਦੀ, ਤਿੰਨ ਟਾਈਮ ਦੀ ਚਵਾਈ।
ਹਾਂ ਸੰਧੂ ਸਾਹਿਬ ਜੀ, ਮੁੱਦਾ 2 ਟਾਈਮ 3 ਟਾਈਮ ਜਿੰਨੀ ਵੀ ਚਵਾਈ ਕਰਨੀ ਕਰ ਸਕਦੇ ਆ। ਬਾਕੀ ਆ ਪਾਰਦਰਸ਼ੀ ਤਰੀਕੇ ਨਾਲ ਕਰਾਉਣ ਦਾ ਮਤਲਬ ਇਹੀ ਆ ਕਿ ਥਣ ਚੈੱਕ ਪਾਸ ਹੋ ਜਾਂਦੇ ਆ ਸੰਧੂ ਸਾਹਿਬ।
ਹਾਂਜੀ, ਬਾਕੀ ਜਿਹੜਾ ਤਾਂ ਚੈੱਕ ਪਾਸ ਹੋ ਜਾਂਦੇ ਆ।
ਬਿਲਕੁਲ।
ਹਾਂਜੀ ਹਾਂਜੀ,
ਬਾਕੀ ਸੰਧੂ ਸਾਹਿਬ ਆਪਣੀ ਸੇਵਾ ਦਾ ਦੁੱਧ ਹੈ ਜੀ।
ਬਿਲਕੁਲ ਬਿਲਕੁਲ ਜੀ,
ਜੇ 20 ਲੀਟਰ ਵਾਲੀ ਨੂੰ ਵੀ ਲਿਆ ਕੇ ਆਪਾਂ ਬੰਨ ਦੇਵਾਂਗੇ, ਕੁਝ ਪਾਵਾਂਗੇ ਨਹੀਂ ਖਾਂਦੇ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਵੀਰ ਜੀ, ਕਰੀਏ ਸਟਾਰਟ ਜੀ।
ਬਾਲਟੀ ਦੇਖ ਲਈ
ਹਾਂਜੀ, ਦੇਖ ਲਈ ਖਾਲੀ ਬਿਲਕੁਲ ਬਾਲਟੀ ਦੋਸਤੋ। ਤੇ
ਸੰਧੂ ਸਾਹਿਬ ਜੀ, ਅਗਲੇ ਥਣਾਂ ਦੀ ਚਵਾਈ।
ਹਾਂਜੀ, ਆਹ ਅਗਲੇ ਥਣਾਂ ਦੀ ਦੋਸਤੋ ਚਵਾਈ ਤੁਸੀਂ ਧਾਰ ਚੈੱਕ ਕਰ ਸਕਦੇ ਜੋ।
ਚਵਾ ਤਾਂ ਬਹੁਤ ਵਧੀਆ ਜੀ,
ਹਾਂ, ਬਿਲਕੁਲ ਪੋਲੀ ਹੈ ਨਾ ਜੀ?
ਬਿਲਕੁਲ ਪੋਲੀ ਸਿਰਾ ਹੀ ਵੱਲੋਂ, ਚਵਾ ਵੱਲੋਂ ਤਾਂ ਕੋਈ ਸ਼ੱਕ ਹੀ ਨਹੀਂ ਜੀ।
ਆ ਪੋਲੀ ਹੈ। ਸੋ ਚਵਾ ਦੋਸਤੋ ਬਹੁਤ ਵਧੀਆ ਲੱਗਾ ਹੋਇਆ, ਪੋਲਾ ਚਵਾ, ਕੋਈ ਭੈਣ ਲੇਡੀ ਚਾਹੇ ਮੇਰਾ ਵੀਰ ਬੱਚਾ ਵੀ ਬਿਲਕੁਲ ਆਰਾਮ ਨਾਲ ਜਿਹੜੀ ਧਾਰ ਕੱਢ ਸਕਦਾ ਜੇਕਰ ਪਸ਼ੂ ਕੋਈ ਵੀ ਪੋਲਾ ਹੋਵੇ।
ਇਹ ਠੰਡੀ ਸੀ ਸੰਧੂ ਸਾਹਿਬ, ਕੋਈ ਮਤਲਬ ਨਹੀਂ ਆ।
ਹਾਂਜੀ, ਆਹ ਮਗਰਲੇ ਥਣਾਂ ਦੀ ਜਿਹੜੀ ਦੋਸਤੋ ਚਵਾਈ ਹੈਗੀ ਆ, ਉਹ ਵੀ ਜ਼ਰੂਰ ਚੈੱਕ ਕਰੋ। ਬਿਲਕੁਲ ਉਂਗਲ ਉਂਗਲ ਜਿਹੀ ਜਿਹੜੀ ਦੋਸਤੋ ਪੋਲੀ ਧਾਰ ਆ, ਚਵਾਈ ਜਿਹੜੀ ਉਂਗਲ ਉਂਗਲ ਜਿਹੀ ਮੋਟੀ ਹੈਗੀ ਆ ਤੇ ਕਿਸੇ ਤਰ੍ਹਾਂ ਦਾ ਕੋਈ ਭੂਰ ਛਰਲਾ ਛੱਟਾ ਨਹੀਂ ਹੈਗਾ ਗਾ, ਬਿਲਕੁਲ ਇੱਕ ਨੰਬਰ ਜਿਹੜੀ ਚਵਾਈ ਹੈਗੀ ਆ।
ਸੰਧੂ ਸਾਹਿਬ ਜੀ, ਦਿਲ ਤਾਂ ਕਰਦਾ ਇਹਨੂੰ ਵੀ ਘਰੇ ਰੱਖ ਲਈਏ, ਪਰ ਰੱਖ ਨਹੀਂ ਸਕਦੇ, ਮਜਬੂਰੀਆਂ।
ਹਾਂਜੀ ਹਾਂਜੀ, ਹਾਂ ਹਾਂ, ਠੀਕ ਆ, ਠੀਕ ਆ। ਹਾਂ, ਸੋ ਦੋਸਤੋ ਵੀਰ ਹਰਵੇਲ ਕਹਿੰਦਾ ਵੀ ਜੀ ਬਹੁਤ ਕਰਦਾ ਵੀ ਇਸ ਮੱਝ ਨੂੰ ਘਰੇ ਰੱਖ ਲਈਏ। ਮੇਰੇ ਨਾਲ ਪਹਿਲਾਂ ਵੀ ਗੱਲ ਹੋਈ ਸੀ, ਵੀਰ ਕਹਿੰਦਾ ਵੀ ਚੁਆ ਐਡਾ ਜ਼ਿਆਦਾ ਖੂਬਸੂਰਤ ਲੱਗਾ ਵੀ ਮਨ ਕਰਦਾ ਵੀ ਘਰੇ ਰੱਖ ਲਈਏ ਪਸ਼ੂ ਨੂੰ। ਪਰ ਤਕਰੀਬਨ ਜਿਹੜਾ ਵਪਾਰ ਲਾਈਨ ਹੈਗੀ ਆ ਦੋਸਤੋ, ਪਸ਼ੂ ਹਰ ਇੱਕ ਉਹ ਭੈਣ ਭਰਾ ਦੇ ਕਿੱਲੇ ਉੱਪਰ ਵੀ ਵੀਰ ਪੁੱਜਦਾ ਕਰਦੇ ਆ। ਸੋ ਕਿਉਂਕਿ ਪਸ਼ੂ ਜਿਹੜੇ ਆਲਰੇਡੀ ਘਰੇ ਡੇਅਰੀ ਫਾਰਮ 'ਤੇ ਹੈਗੇ ਆ, ਬਾਕੀ ਜਿਹੜੀ ਚੀਜ਼ ਆ ਦੋਸਤੋ ਭੈਣ ਭਰਾ ਦੇ ਕਰਮਾਂ ਦੇ ਵਿੱਚ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਜਾਣੀ ਹੋਈ। ਨਾਰਮਲ ਵੀਰੇ ਚੱਲੇਗੀ 12 ਪਲੱਸ ਮੈਂ ਕਿਹਾ, ਵੈਸੇ ਤਾਂ 13 14 ਇਹਨੂੰ ਕੁਛ ਨਹੀਂ ਆਉਂਦਾ ਗਾ ਵੈਸੇ, 13 14 ਲੀਟਰ ਇਹਨੂੰ ਕੁਛ ਨਹੀਂ ਆਉਂਦਾ ਵੈਸੇ ਨਾਰਮਲ।
ਹਾਂਜੀ, ਆਰਾਮ ਨਾਲ, ਆਰਾਮ ਨਾਲ, ਜਿਹੜੇ ਹਿਸਾਬ ਨਾਲ ਚੁਆਈ ਲੱਗੀ ਨਾ, ਜਿਹੜਾ ਸਮਝੋ ਪੋਲਾ ਪਸ਼ੂ ਹੁੰਦਾ ਨਾ ਚੁਆਈ ਦੇ ਵਿੱਚ, ਉਹ ਪੱਕਾ ਦੁੱਧ ਤੇ ਆਉਂਦਾ ਹੀ ਆਉਂਦਾ।
ਹਾਂਜੀ, ਹੂੰ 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 ਬਿਲਕੁਲ। ਸੋ ਦੋਸਤੋ ਜਿਹੜੀ ਵੀਡੀਓ ਆ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਲੰਬੀ ਹੋ ਜਾਊਗੀ, ਪਰ ਜ਼ਿਆਦਾ ਕਾਹਲੀ ਨਹੀਂ ਆਪਾਂ ਕਰਦੇ, ਕਿਉਂਕਿ ਤੁਸੀਂ ਵੈਸੇ ਵੀ ਟਾਈਮ ਕਈ ਦੂਰੋਂ ਨੇੜਿਓਂ ਆਉਂਦੇ ਆ ਵੀਰ, ਘੰਟਿਆਂ ਦੇ ਘੰਟੇ ਦੋਸਤੋ ਸਮਾਂ ਲਗਾ ਕੇ ਆਪਾਂ ਤੁਰ ਪੈਂਦੇ ਆ, ਆਉਂਦੇ ਵੀ ਆ, ਸਮਾਂ ਵੀ ਲੱਗਦਾ। ਪਰ ਜੇਕਰ ਤੁਸੀਂ 2 ਮਿੰਟ ਦੀ 3 ਮਿੰਟ ਦੀ ਵੀਡੀਓ ਥੋੜ੍ਹੀ ਜਿਹੀ ਵੇਖ ਲਵੋਗੇ, ਤਸੱਲੀ ਨਾਲ ਵੇਖ ਲਵੋਗੇ, ਤਾਂ ਉਹਦੇ ਨਾਲ ਕੀ ਹੋਊਗਾ ਵੀ ਤੁਹਾਨੂੰ ਜਿਹੜੀ ਚੁਆਈ ਆ ਉਹ ਪ੍ਰੋਪਰ ਸਮਝ ਵਿੱਚ ਆ ਜਾਏਗੀ।
ਸੰਧੂ ਸਾਹਿਬ ਜੀ, 3 3.5 ਮਿੰਟ ਦੀ ਮੱਝ ਦੀ ਚੁਆਈ ਜਿਹੜੀ ਹੈ ਕਰਤੀ।
ਹਾਂਜੀ ਹਾਂਜੀ, ਆਹ 2 ਮਿੰਟ ਦੀ ਦੋਸਤੋ, 2-2.5 ਮਿੰਟ ਦੇ ਵਿੱਚ ਤਕਰੀਬਨ ਇੰਨਾ ਕੀ ਹੋਵੇਗਾ। ਜੇਕਰ ਆਪਾਂ ਵੇਖੀਏ ਵੀ 2 2.5 3 ਮਿੰਟ 'ਚ ਚੁਆਈ ਨਾਰਮਲ ਖਾਲੀ ਹੋ ਜਾਂਦੀ ਹੈ।
ਹਾਂਜੀ ਸੰਧੂ ਸਾਹਿਬ,
ਆਹ ਦੋਸਤੋ ਚੈੱਕ ਕਰ ਲਓ ਜੀ।
ਬਾਕੀ ਚੁਆਈ ਕੰਪਲੀਟ ਹੋ ਗਈ ਆ।
ਹਾਂਜੀ ਹਾਂਜੀ,
ਠੀਕ ਹੈ, ਬਾਕੀ ਠੰਡੀ ਸੀਲ ਆ ਜੀ।
ਠੀਕ ਆ।
ਹਾਂਜੀ
ਠੀਕ ਹੈ ਹਰਵੇਲ ਵੀਰੇ, ਇੱਕ ਤਾਂ ਸੰਪਰਕ ਨੰਬਰ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਨਵੇਂ ਆ ਉਹਨਾਂ ਨੂੰ ਜ਼ਰੂਰ ਦੇ ਦਈਏ।
ਹਾਂਜੀ, 99063 82025 99063 82025।
ਠੀਕ ਆ। ਸੋ ਦੋਸਤੋ ਇਹ ਸੀ ਵੀਰ ਹਰਵੇਲ ਦੇ ਕੋਲ ਨੀਲੀ ਰਾਵੀ ਦੇ ਵਿੱਚ ਮੱਝ। ਪੂਰੀ ਡਿਟੇਲ ਸਮੇਤ ਦੋਸਤੋ ਮੈਂ ਵੀਡੀਓ ਦੇ ਵਿੱਚ ਦੱਸ ਚੁੱਕਿਆ। ਬਾਕੀ ਤੁਸੀਂ ਕਾਲ ਕਰਕੇ ਵੀਰ ਹਰਵੇਲ ਸਿੰਘ ਨੂੰ ਹੋਰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ ਉਹ ਵੀ ਲੈ ਸਕਦੇ ਹੋ। ਬਾਕੀ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।